ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। jaswindersingh5911 channel ਤੇ ਤੁਹਾਡਾ ਸਵਾਗਤ ਹੈ ਜੀ। ਇਹ ਤੁਸੀਂ ਪਿੱਛੇ ਆਪਣੇ ਦੇਖ ਸਕਦੇ ਹੋ, ਵਿਰਾਸਤੀ ਘਰ ਇਹਨੂੰ ਕਹਿ ਦਿੰਦੇ ਆ। ਪਿੰਡ ਬਾਪੂ ਜੀ ਆਪਣਾ ਕਿਹੜਾ?
ਬੁਰਜ ਗਿੱਲ ਆ ਜੀ, ਬੁਰਜ ਗਿੱਲ।
ਬੁਰਜ ਗਿੱਲ,
ਹਾਂਜੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ।
ਹਾਂਜੀ।
ਇਹ ਜੀ ਆਪਾਂ ਨੂੰ ਪਹਿਲ ਤੋਂ ਹੀ ਸ਼ੌਂਕ ਸੀਗਾ?
ਹਾਂਜੀ, ਬਚਪਨ ਤੋਂ ਸ਼ੌਕ ਸੀਗਾ, ਸ਼ੌਕ ਪੂਰਾ ਕੀਤਾ।
ਅੱਛਾ ਜੀ, ਅੱਛਾ।
ਹਾਂਜੀ।
ਬੜਾ ਸੋਹਣਾ ਇਹ ਅਸੀਂ ਦੇਖਿਆ ਅੰਦਰੋਂ ਸਾਰਾ, ਆਪਣੇ ਦਰਸ਼ਕਾਂ ਨੂੰ ਦਿਖਾਵਾਂਗੇ ਆਪਾਂ ਜਿਹੜੀ ਵੀਡੀਓ ਬਣਾ ਕੇ ਲਿਆਏ ਅੰਦਰੋਂ, ਕਿ ਇੱਕ ਇੱਕ ਚੀਜ਼ ਨੂੰ ਸਾਂਭਣਾ ਬਹੁਤ ਔਖਾ ਹੈ।
ਹਾਂਜੀ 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 ਹਾਂਜੀ। ਹੋਰ ਇੱਥੇ ਕੁਛ ਨਹੀਂ, ਆਹੀ ਕੁਛ ਆ, ਬੰਦਾ ਦੇਖ ਕੇ ਮਨ ਖੁਸ਼ ਹੋ ਜਾਂਦਾ।
ਹਾਂਜੀ ਹਾਂ,
ਘੰਟਾ ਦੋ ਘੰਟੇ ਆਪਦਾ ਭੁੱਲ ਜਾਂਦਾ ਬੰਦਾ। ਪੁਰਾਣੀਆਂ ਯਾਦਾਂ ਨਾਲ ਜੁੜੇ ਹੋਏ ਆ, ਦਾਦੀਆਂ ਨਾਨੀਆਂ ਜਿਹੜੇ ਆਪਣੇ ਚਲੇ ਗਏ ਲੋਕ, ਉਹਨਾਂ ਦੇ ਹੱਥ ਲੱਗੇ ਹੋਏ ਆ।
ਹਾਂਜੀ ਹਾਂਜੀ ਹਾਂ, ਸਹੀ ਗੱਲ ਹੈ, ਸਹੀ ਗੱਲ। ਇੱਕ ਹੋਰ ਦਰਸ਼ਕੋ ਆਪਾਂ ਤੁਹਾਨੂੰ ਦੱਸ ਦਈਏ ਵੀ ਬਾਪੂ ਜੀ ਦਾ ਐਡਾ ਚੰਗਾ ਸੁਭਾਅ, ਕਿਸੇ ਨੂੰ ਨਹੀਂ ਰੋਕਣਾ।
ਨਹੀਂ ਜੀ,
ਇਹਨਾਂ ਨੇ ਬਣਾਇਆ ਹੀ ਇਹ ਦੇਖਣ ਵਾਸਤੇ, ਕਹਿੰਦੇ ਅਸੀਂ ਰੋਕਣ ਵਾਸਤੇ ਨਹੀਂ ਕਿਸੇ ਤੋਂ ਬਣਾਇਆ।
ਸੁਬਾਹ ਖੋਲ ਜਾਂਦੇ ਹਾਂ ਜੀ, ਸ਼ਾਮ ਨੂੰ ਅਸੀਂ ਬੰਦ ਕਰ ਜਾਂਦੇ ਹਾਂ।
ਹਾਂ, ਬਾਕੀ ਇਹ ਰਾਤ ਨੂੰ ਚਲੋ ਬੰਦ ਕਰਨਾ ਹੀ ਪੈਂਦਾ, ਤੁਹਾਨੂੰ ਵੀ ਪਤਾ ਸਾਰਿਆਂ ਨੂੰ, ਤੇ ਪਰ ਐ ਆ ਵੀ ਦਿਨੇ ਸਾਰਾ ਦਿਨ ਖੁੱਲ੍ਹਾ ਹੈ।
ਹਾਂਜੀ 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 ਹਾਂਜੀ।
ਇਹ ਆਪਣਾ ਕਿਹੜਾ ਰੋਡ ਵੱਜਦਾ ਬਾਪੂ ਜੀ?
ਵੱਡੇ ਇਹ ਸਲਾਬਤਪੁਰਾ ਰਾਮਪੁਰਾ ਰੋਡ ਆ ਜੀ।
ਇਹ ਸਲਾਬਤਪੁਰਾ ਰਾਮਪੁਰਾ ਰੋਡ ਹੈ ਜੇ।
ਹਾਂਜੀ, ਸਲਾਬਤਪੁਰਾ 9 ਕਿਲੋਮੀਟਰ ਇੱਥੋਂ, ਰਾਮਪੁਰਾ 16 ਕਿਲੋਮੀਟਰ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਕਿਸੇ ਵੀ ਵੀਰ ਨੇ ਦੇਖਣਾ ਹੋਵੇ ਤਾਂ ਆਪਣਾ ਰਾਮਪੁਰੇ ਤੋਂ ਆ ਕੇ ਇਹ ਭਾਈ ਰੂਪਾ ਇੱਥੋਂ 2 ਕਿਲੋਮੀਟਰ ਰਹਿ ਜਾਂਦਾ ਸ਼ਾਇਦ।
ਹਾਂਜੀ, ਅੱਗੇ ਪੈਲਸ ਆ ਦੋਨੇ ਇਹਦੇ ਤੇ।
ਹਾਂ, ਅੱਗੇ ਆਪਣੀ ਲੋਕੇਸ਼ਨ ਹੈ ਜਿਹੜੀ, ਉਹ ਵੀ ਤੁਹਾਨੂੰ ਦਿਖਾਵਾਂਗੇ।
ਹਾਂਜੀ, ਹੈ ਹੈਰੀਟੇਜ ਬਿਲਕੁਲ ਜੀ, ਆਪਦੇ ਖੇਤ 'ਚ ਬਣਿਆ ਹੋਇਆ ਇਹ, ਤੇ ਕੋਈ ਇਹਦਾ ਚਾਰਜ ਨਹੀਂ, ਕੋਈ ਫੀਸ ਨਹੀਂ ਇਹਦੀ।
ਅੱਗੇ ਪੈਲਸ ਹੈ ਤੇ ਇਹਦੇ ਨਾਲ ਹੀ ਵਿਰਾਸਤੀ ਘਰ ਬਣਿਆ ਹੋਇਆ ਹੈ, ਆਪਦੇ ਬਾਪੂ ਜੀ ਦੇ ਖੇਤ 'ਚ ਬਣਿਆ। ਅੱਛਾ ਜੀ, ਇਹ ਵੀ ਵੱਡੀ ਗੱਲ ਹੈ।
ਹਾਂਜੀ
ਦੇਖੋ ਅੱਜ ਕੱਲ੍ਹ ਜਿਹੜੀਆਂ ਵੀ ਚੀਜ਼ਾਂ ਆਪਾਂ ਮੌਲਾਂ 'ਚ ਜਾਂਦੇ ਹਾਂ, ਕਿਤੇ ਹੋਰ ਜਾਂਦੇ ਹਾਂ, ਚੀਜ਼ਾਂ ਤੇ ਆਪਾਂ ਨੂੰ ਪੈਸੇ ਲੱਗਦੇ ਆ ਦੇਖਣ ਨੂੰ।
ਹਾਂਜੀ ਹਾਂਜੀ
ਇਹ ਵੀ ਦਿਲ ਦੇ ਨਾਲ ਹੁੰਦੀਆਂ ਚੀਜ਼ਾਂ ਤੇ ਬਾਪੂ ਜੀ ਨਾਲ ਮੋਹ ਬਣਿਆ ਹੋਇਆ ਚੀਜ਼ਾਂ ਦਾ।
ਹਾਂਜੀ ਹਾਂਜੀ। ਕੋਈ।
ਅੱਜ ਆਪਾਂ ਤੁਹਾਨੂੰ ਸਾਰੀਆਂ ਪੁਰਾਣੀਆਂ ਵਿਰਾਸਤ ਦੀਆਂ ਚੀਜ਼ਾਂ ਇੱਕ ਬਾਪੂ ਜੀ ਨੇ ਆਪਣੇ ਕੋਲੇ ਸਾਂਭ ਕੇ ਰੱਖੀਆਂ ਹੋਈਆਂ ਰੂਬਰੂ ਕਰਾਵਾਂਗੇ। ਜਿਵੇਂ ਆਹ ਬਾਪੂ ਜੀ ਨੇ ਕੁੱਲੀ ਬਣਾਈ ਹੋਈ ਹੈ, ਇਹਦੇ ਵੀ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ ਵਿੱਚੋਂ ਬਾਹਰੋਂ, ਤੇ ਬਾਕੀ ਵੀਡੀਓ ਨਾਲ ਜੁੜੇ ਰਹੋ। ਇਹ ਆ ਗਿਆ ਗੱਡਾ ਪੁਰਾਣਾ, 1940 ਦੇ ਵਿੱਚ ਤਿਆਰ ਕੀਤਾ ਹੋਇਆ। ਇਹਦੇ ਵਿੱਚ ਸਾਰੀ ਜਿਹੜੀ ਚੀਜ਼ ਲੱਗੀ ਹੋਈ ਹੈ A to Z ਪਿੱਤਲ ਦੀ ਲੱਗੀ ਹੋਈ ਆ। ਪੂਰੀ ਮਹਿੰਗੀ ਚੀਜ਼ ਹੈ ਇਹ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਆਮ ਐਸਾ ਵੈਸਾ ਰਾਤ ਗੱਡਾ। ਇਹ ਤਾਂ ਪੂਰੇ ਸ਼ੌਂਕ ਨਾਲ ਇਹ ਬਣਾਇਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਇਹਨੂੰ ਕਿੱਡੇ ਰੀਝ ਨਾਲ ਇਹ ਤਿਆਰ ਕਰਿਆ ਹੋਇਆ। ਤੇ ਇਹ ਚੀਜ਼ਾਂ ਹੋ ਗਈਆਂ, ਦੇਖੋ ਹਲ, ਪੰਜਾਲੀਆਂ, ਸਾਰਾ ਕੁਝ ਇੱਥੇ ਇਕੱਠਾ ਕਰਕੇ ਬਾਪੂ ਜੀ ਨੇ ਆਪਦੇ ਸ਼ੌਂਕ ਦੇ ਨਾਲ ਇਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ। ਤਰੰਗਲੀਆਂ, ਸਾਲੰਗ, ਇਹ ਆ ਗਏ ਹਲ ਪਹਿਲਾਂ ਵਾਲੇ, ਜਿਹੜੀਆਂ ਜਿਹੜੀਆਂ ਚੀਜ਼ਾਂ ਇਹ। ਬਾਕੀ ਜਿਹਨੂੰ ਪਤਾ ਹੈ, ਜਿਹੜੀ ਚੀਜ਼ ਦਾ ਜ਼ਿਆਦਾ ਪਤਾ ਹੈ ਜਿਹਨੂੰ, ਉਹ ਆਪਾਂ ਨੂੰ ਕਮੈਂਟ ਕਰਕੇ ਵੀ ਦੱਸ ਸਕਦਾ। ਉਹਦਾ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਵਿੱਚ ਭੇਜੋ ਆਪਾਂ ਨੂੰ ਜ਼ਰੂਰ। ਇਹ ਆ ਗਈ ਹੱਥ ਕੜੀ ਹੈ ਮੈਨੂੰ ਲੱਗਦਾ ਸ਼ਾਇਦ ਤੱਕ ਤਾਂ ਇਹ ਹੱਥ ਕੜੀ ਆ ਗਈ। ਇਹ ਫੌੜਾ ਆ ਗਿਆ, ਨਲਕੇ ਦੀਆਂ ਡੰਡੀਆਂ ਆ ਗਈਆਂ, ਨਲਕੇ ਦੀਆਂ ਡੰਡੀਆਂ ਕਹਿ ਦਿੰਦੇ ਆਪਾਂ ਇਹਨਾਂ ਨੂੰ।
ਇਹ ਬਰਮੀ ਕਮਾਨ ਚਾ ਹੁੰਦਾ ਮਿਸਤਰੀਆਂ ਕੋਲੇ, ਵਿੱਚ ਗੁਣੀਆਂ ਪਿਆ ਆਪਣੇ ਕੋਲੇ, ਸਾਰਾ ਸਿਸਟਮ ਹੈ। ਇੱਧਰ ਆਪਣੇ ਇਹਨੂੰ ਟੰਗਣਾ ਕਹਿੰਦੇ ਨੇ, ਟੰਗਦੇ ਆ, ਢੀਂਡੀਆਂ ਹੋ ਗਈਆਂ, ਸਾਰੀਆਂ ਚੀਜ਼ਾਂ ਇੱਥੇ ਬਾਪੂ ਜੀ ਨੇ ਪੂਰੇ ਸ਼ੌਂਕ ਨਾਲ ਰੱਖੀਆਂ ਹੋਈਆਂ ਜਿਹੜੀਆਂ। ਇਹ ਝੋਲਾ ਜਿਹੜਾ ਆਪਦੇ ਹੱਥੀਂ ਤਿਆਰ ਕਰਿਆ ਹੋਇਆ। ਤੇ ਇਹ ਆ ਗਏ ਆਪਣੇ ਕੋਲੇ ਗੰਡਾਸੇ, ਗੰਡਾਸੇ ਆ ਗਏ। ਘੱਟ 50-50, 100-100 ਸਾਲ ਚੀਜ਼ ਪੁਰਾਣੀ ਜਿਹੜੀ ਸਾਂਭ ਕੇ ਰੱਖੀ ਹੈ। ਇਹ ਟਾਈਮ ਪੀਸ ਹੈ, ਦੇਖ ਸਕਦੇ ਹੋ। ਇਹ ਪ੍ਰੈਸ ਆ ਗਈ, ਇਹ ਪਈ ਹੈ, ਆਹ ਵੱਡੀ ਪ੍ਰੈਸ ਪਈ ਹੈ। ਇਹਨੂੰ ਕਹਿੰਦੇ ਸੀ ਊਰੀਆਂ, ਊਰੀ। ਇਹਦੇ ਉੱਤੇ ਅੱਟੀਆਂ ਲੈਂਦੀਆਂ ਹੁੰਦੀਆਂ ਸੀ, ਇਹਨੂੰ ਅੱਟੀ ਕਹਿੰਦੇ ਆ। ਸੀ ਚੜ੍ਹੀ ਹੋਈ ਹੈ। ਊਰੀਆਂ ਵੀ ਜਿੰਨੇ ਭਾਂਤ ਦੀਆਂ ਹੁੰਦੀਆਂ ਬਾਪੂ ਜੀ ਨੇ ਉਹ ਵੀ ਆਪਣੇ ਕੋਲੇ ਆ। ਨਾਲਾਂ ਹੋ ਗਈਆਂ, ਨਾਲਾਂ ਹੋ ਗਈਆਂ। ਬਾਕੀ ਐਡੇ ਪੁਰਾਣੇ ਤਾਂ ਅਸੀਂ ਵੀ ਨਹੀਂ ਜਿਹੜਾ ਸਾਰੀਆਂ ਚੀਜ਼ਾਂ ਦੇ ਨਾਂ ਸਾਨੂੰ ਵੀ ਪਤਾ ਹੈ। ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੇ ਨਾਮ ਸਾਨੂੰ ਪਤਾ ਹੈ, ਉਹ ਤੁਹਾਨੂੰ ਦਿਖਾਈ ਜਾਂਦੇ ਹਾਂ ਆਪਾਂ, ਦੱਸੀ ਜਾਂਦੇ ਹਾਂ। ਬਾਕੀ ਤੁਸੀਂ ਦੇਖ ਸਕਦੇ ਹੋ, ਵੱਟੇ ਹੋ ਗਏ, A to Z ਵੱਟਾ ਪਿਆ ਬਾਪੂ ਕੋਲੇ। ਇਹ ਪੱਖਾ ਹੋ ਗਿਆ ਵੱਡਾ, ਜਿੰਦੀ ਹੋ ਗਈ। ਇੱਕ ਇਹ ਆ ਗਈਆਂ ਲਾਲਟਨਾਂ ਹੋ ਜਾਂਦੀਆਂ। ਇੱਕ ਇਹ ਗੱਡਾ ਖੜਾ, ਇਹ ਛੋਟਾ ਗੱਡਾ, ਇਹਦੇ ਵਿੱਚ ਬਹਿ ਕੇ ਲੋਕ ਫੋਟੋਆਂ ਕਰਾ ਲੈਂਦੇ ਆ। ਇਹ ਤੇ ਵੀ ਬਹੁਤ ਪਿੱਤਲ ਲੱਗਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ ਇਹਨੂੰ। ਇੱਕ ਆਹ ਦੇਖੋ ਤੁਸੀਂ, ਕਰੋ ਚੈੱਕ, ਪੁਰਾਣਾ ਟੀਵੀ ਇਹਨੂੰ ਰੱਖਿਆ ਹੋਇਆ ਹੈਗਾ। ਚੀਜ਼ਾਂ ਸਾਂਭਣ ਵਾਲੀਆਂ, ਜਿਹੜੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਬਾਪੂ ਜੀ ਨੇ। ਇਹ ਕੁੱਲੀ ਬਣਾਈ ਹੈ ਬਾਪੂ ਨੇ, ਹੁਣ ਬਾਪੂ ਦਾ ਇਹਦੇ ਵਿੱਚ ਸਮਾਨ ਪਿਆ। ਕੁੱਲੀ ਦੇਖੋ ਕਿੱਡੀ ਪਿਆਰੀ ਹੈ। ਆਹ ਦੇਖੋ ਕਿਹੜੇ ਲੋਟ ਡਿਜ਼ਾਈਨ ਕਰ ਕਰਕੇ ਇਹ ਚੀਜ਼ਾਂ ਰੱਖੀਆਂ ਹੋਈਆਂ ਬਾਪੂ ਨੇ, ਦੇਖ ਸਕਦੇ ਹੋ ਤੁਸੀਂ। ਆਹ ਕੱਦੂ ਹੁੰਦੇ ਆ, ਜਿਹੜੇ ਕੱਦੂ ਪੱਕ ਜਾਂਦੇ ਆ, ਉਹਨਾਂ ਦੇ ਆਲ੍ਹਣੇ ਬਣਾ ਕੇ ਰੱਖੇ ਹੋਏ ਨੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਕਰੋ ਚੈੱਕ। ਇਧਰ ਇੱਕ ਖੂਹ ਆ ਗਿਆ, ਇੱਕ ਖੂਹ ਕਹਿੰਦੇ ਜਿਹਦੇ ਉੱਤੋਂ ਪਹਿਲਾਂ ਪਾਣੀ ਭਰਦੀਆਂ ਹੁੰਦੀਆਂ ਸੀ ਬੁੜੀਆਂ ਆਪਣੀਆਂ। ਇਹਦੇ ਵਿੱਚ ਸਾਰਾ ਸਿੱਟਿਆ ਹੋਇਆ ਸਿਸਟਮ, ਵਿੱਚ ਪਾਣੀ ਵੀ ਹੈ। ਇਹਦੇ ਟੈਂਟ ਤੇ ਚੜ੍ਹਾ ਕੇ ਇਹਨੂੰ ਤੇ ਬਾਲਟੀ ਹੈਗੀ ਹੈ, ਬਾਲਟੀ ਵੀ ਚੰਮ ਦੀ ਬਣਾਈ ਹੋਈ ਹੈ। ਆਹ ਦੇਖ ਸਕਦੇ ਹੋ ਤੁਸੀਂ। ਇੱਧਰ ਆ ਜਾਓ ਤੁਸੀਂ, ਇੱਧਰ ਦੇਖ ਸਕਦੇ ਹੋ ਵੀ ਡੈਕ, ਜਿਹੜੇ ਪੁਰਾਣੇ ਡੈਕ ਸੀਗੇ ਆਪਣੇ ਕੋਲੇ ਜਮਾਂ ਪਹਿਲਾਂ ਵਾਲੇ, 1970-70 ਦੀਆਂ ਗੱਲਾਂ ਜਿਹੜੀਆਂ। ਉਦੋਂ ਬਾਅਦ ਫਿਰ ਇਹ ਆਏ, ਉਸ ਤੋਂ ਬਾਅਦ ਇਹ ਆ ਗਏ, ਹੁਣ ਦੇ ਟਾਈਮ 'ਚ ਇਹ ਚੱਲਦੇ ਨੇ, ਤੁਸੀਂ ਦੇਖ ਸਕਦੇ ਹੋ। ਆਹ ਪਏ ਨੇ, ਕੈਸਟਾਂ ਪਈਆਂ, ਟੀਵੀ ਪਿਆ, ਚੱਕੀ।
ਦੇਖ ਸਕਦੇ ਤੁਸੀਂ, ਚਰਖੇ ਆ ਗਏ, ਚਰਖੇ। ਇਹਦਾ ਨਾਮ ਦੱਸੋ ਜਿਹਨੂੰ ਪਤਾ ਹੈ। ਇਹ ਚੀਜ਼ ਦਾ ਨਾਮ ਕੀ ਹੈ, ਕਮੈਂਟਾਂ 'ਚ ਤੁਸੀਂ ਦੱਸੋ ਸਾਨੂੰ। ਇਹ ਟੈਲੀਗ੍ਰਾਮ ਫੋਨ ਜਿਹੜੇ ਆਪਣੇ ਪਹਿਲਾਂ ਆਉਂਦੇ ਹੁੰਦੇ ਸੀਗੇ। ਇਹ ਸੰਦੂਕ ਆ ਗਿਆ। ਡਾਲਰ ਆ ਗਏ, ਜਿਵੇਂ ਇਹ ਕੈਨੇਡਾ ਦਾ ਹੋ ਗਿਆ, ਇਹ ਹੋਰ ਹੋਰ ਕੰਟਰੀਆਂ ਦੇ ਹੋ ਗਏ, ਜਿਵੇਂ ਆ ਨੇਪਾਲ ਬੈਂਕ ਤੇ ਇਧਰੋਂ ਆ ਨੇਪਾਲ ਦੇ ਹੋ ਗਏ। ਆਹ ਆਪਣੇ ਇੰਡੀਆ ਦੇ ਆ 5 ਰੁਪਏ, ਤਾਂ ਸਾਰੇ ਜਾਣਦੇ ਹੀ ਆ। ਅੱਡੋ ਅੱਡ ਕਰੰਸੀ ਸਾਰੀ ਸਾਂਭ ਕੇ ਰੱਖੀ ਹੋਈ ਆ ਪੂਰੇ ਸ਼ੌਂਕ ਨਾਲ। ਇਹ ਆ ਗਏ ਡਬਲੀ ਪੈਸੇ, ਟਲੀ ਵਾਲੇ ਪੈਸੇ ਜਿਹੜੇ ਕਹਿ ਦਿੰਦੇ ਸੀ। ਇਹਨਾਂ ਦੇ ਉੱਤੇ ਇੱਕ ਵੱਡੀ ਚੀਜ਼ ਹੈ, ਇਹ ਚ ਖਾਸੀਅਤ ਦੇਖੋ, ਬਾਪੂ ਜੀ ਨੇ ਇੰਨੀ ਮਿਹਨਤ ਕਰਕੇ ਇਹ ਚੀਜ਼ਾਂ ਬਣਾਈਆਂ ਹੋਈਆਂ। ਆਪਣਾ ਪਿਆਰ ਦੇਣਾ ਬਣਦਾ ਹੈ ਵੀਡੀਓ ਨੂੰ। ਦੇਖੋ ਤੁਸੀਂ ਇੱਕ ਇੱਕ ਚੀਜ਼ ਤੇ ਜਿੰਨੇ ਸੰਨ ਦਾ ਇਹ ਬਣਿਆ ਹੋਇਆ, ਉਹ ਸਾਰੇ ਸੰਨ ਦੇ ਉੱਤੇ ਲਿਖੇ ਹੋਏ ਨੇ। ਦੇਖ ਸਕਦੇ ਆਪਾਂ 1941, 1926, ਜਿਵੇਂ 1911 ਹੋ ਗਿਆ, 1940 ਹੋ ਗਿਆ, 1934 ਦੇ ਵਿੱਚ, 1930 ਦੇ ਵਿੱਚ, ਇੱਕ ਇੱਕ ਚੀਜ਼ ਦੇ ਉੱਤੇ ਇੱਕ ਇੱਕ ਸਾਲ ਦਾ ਵੇਰਵਾ ਲਿਖਿਆ ਹੋਇਆ। ਉਹਦੀਆਂ ਫੱਟੀਆਂ ਜਿਹੜੀਆਂ ਆਪਾਂ ਲਿਖਣ ਵੇਲੇ ਕੰਮ ਲੈਂਦੇ ਹੁੰਦੇ ਸੀ ਪਹਿਲਾਂ, ਹੁਣ ਤਾਂ ਚਲੋ ਫੱਟੀਆਂ ਛੱਡੋ, ਕੁਛ ਵੀ ਨਹੀਂ ਰਿਹਾ ਆਪਣੇ ਸਕੂਲਾਂ 'ਚ। ਇਹ ਫੱਟੀਆਂ ਜਿਹੜੀਆਂ ਚੀਜ਼ਾਂ ਆਉਣ ਵਾਲੇ ਜਵਾਕਾਂ ਨੂੰ ਆਪਾਂ ਚੀਜ਼ਾਂ ਦਿਖਾ ਸਕਦੇ। ਇਹ ਇੱਕ ਆਇਨਾ ਹੋ ਗਿਆ, ਦੇਖੋ ਕਿੱਡਾ ਖੂਬਸੂਰਤ ਹੈ। ਇਹ ਰਿੜਕਣਾ ਹੋ ਗਿਆ, ਜਿੱਥੇ ਪਹਿਲਾਂ ਬੁੜੀਆਂ ਦੁੱਧ ਰਿੜਕਦੀਆਂ ਹੁੰਦੀਆਂ ਸੀਗੀਆਂ। ਬੱਚੇ ਆ ਗਏ, ਗੋਲੀਆਂ ਕਹਿ ਦਿੰਦੇ ਆ, ਕਈ ਏਰੀਆ 'ਚ ਕੁਝ ਹੋਰ ਕਹਿ ਦਿੰਦੇ ਆ, ਕਿਤੇ ਕੁਝ ਹੋਰ ਕਹਿ ਦਿੰਦਾ। ਇਹ ਗੋਲੀਆਂ ਖੇਡਦੇ ਹੁੰਦੇ ਸੀਗੇ ਆਪਾਂ ਵੀ, ਯਾਦ ਹੈ। ਇਹਨੂੰ ਹਾਰੇ ਕਹਿ ਦਿੰਦੇ ਸੀਗੇ। ਅੱਜ ਕੱਲ੍ਹ ਵੀ ਖੈਰ ਜਾਣਦੇ ਆ, ਇਹੋ ਜਿਹੀ ਗੱਲ ਨਹੀਂ, ਭੁੱਲੇ ਨਹੀਂ ਸਾਡੇ ਪੰਜਾਬੀ। ਇਹਨੂੰ ਹਾਰੇ ਕਹਿ ਦਿੰਦੇ ਆ। ਇਹ ਚੱਕ ਆ ਗਿਆ ਜਿੱਥੇ ਘੁਮਿਆਰ ਭਾਂਡੇ ਬਣਾਉਂਦਾ ਹੁੰਦਾ ਸੀਗਾ।
ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਅੱਗੇ ਅੱਗੇ ਇਹੋ ਜਿਹਾ ਕੰਟੈਂਟ ਲੈਂਦੇ ਆਵਾਂਗੇ ਤੁਹਾਡੇ ਨਾਲ। ਤੇ ਵੀਡੀਓ ਨੂੰ ਪਿਆਰ ਦੇਣ ਲਈ ਧੰਨਵਾਦ। ਰੱਬ ਰਾਖਾ। ਮਿਹਰਬਾਨੀ।